ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਜਿੰਨੀ ਵੀ ਸੰਗਤ ਇੱਥੇ ਆਈ ਹੈ, ਜਾਂ ਕੋਈ ਰਿਸ਼ਤੇਦਾਰ ਜਾਂ ਸੰਗਤ ਦੇ ਜਾਂ ਕੋਈ ਸਦੱਸਿਆ ਇੱਥੇ ਆਏ ਆ, ਸਾਰਿਆਂ ਨੇ ਇਸ ਬਾਣੀ ਦੇ ਵਿੱਚੋਂ ਜਿੰਨੇ ਵੀ ਵੀਰਾਂ ਭੈਣਾਂ ਨੇ ਸ਼ਬਦ ਪੜ੍ਹੇ ਆ, ਸਾਰਿਆਂ ਨੇ ਆਨੰਦ ਮਾਣਿਆ। ਸ਼ਬਦ ਪੜ੍ਹਨ ਤੋਂ ਪਹਿਲਾਂ ਇੱਕ ਜੈਕਾਰਾ ਜਿਹੜਾ ਹੈ, ਉਹ ਪੰਜ ਵਾਰ ਲਗਾਇਆ ਜਾਂਦਾ, ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ। ਜਿਸ ਵੇਲੇ ਅਕਾਲ ਪੁਰਖ ਧਰਤੀ ਦੇ ਉੱਤੇ ਆਇਆ, ਉਹਨੇ ਇਹ ਜੈਕਾਰਾ ਜਿਹੜਾ ਆਪਣੇ ਭਗਤਾਂ ਨੂੰ ਦਿੱਤਾ। ਅਕਾਲ ਪੁਰਖ ਇੱਕ ਅਨਾਦਿ ਤਾਕਤ ਹੈ। ਉਹ ਸਾਰੀ ਕੁਦਰਤ ਦਾ ਰਚਨਹਾਰ ਹੈ। ਪਰਮੇਸ਼ਵਰ, ਅੱਲਾ, ਵਾਹਿਗੁਰੂ, ਰਾਮ, ਗਾਡ ਆਦਿ ਵੱਖ-ਵੱਖ ਸਿਫਤੀ ਨਾਮਾਂ ਦੇ ਨਾਲ ਅਕਾਲ ਪੁਰਖ ਨੂੰ ਸਾਰੀ ਮਾਨਵ ਜਾਤੀ ਯਾਦ ਕਰਦੀ ਹੈ। ਪਰਮੇਸ਼ਵਰ ਨੇ ਆਪਣੇ ਹੁਕਮ ਦੇ ਵਿੱਚ ਕੋਟ ਬ੍ਰਹਿਮੰਡ ਖੰਡ ਜ਼ਮੀਨ ਅਸਮਾਨ ਰਚ ਕੇ ਆਪਣੀ ਰਚਨਾ ਦੇ ਵਿੱਚੋਂ 84 ਲੱਖ ਜੂਨੀ ਦੀ ਰਚਨਾ ਕੀਤੀ ਤੇ ਆਪਣੀ ਹੋਂਦ ਦਾ ਅਹਿਸਾਸ ਕਰਾਉਣ ਵਾਸਤੇ ਸਰਬ ਸ਼੍ਰੇਸ਼ਟ ਮਾਨਵ ਜਾਤੀ ਨੂੰ ਅਕਲ ਬੁੱਧੀ ਬਖਸ਼ ਕੇ ਸਰਬ ਜੂਨਾਂ ਦੇ ਸਰਦਾਰ ਹੋਣ ਦਾ ਮਾਣ ਬਖਸ਼ਿਆ। ਇਹ ਮਾਣ ਜਿਹੜਾ ਅਕਾਲ ਪੁਰਖ ਨੇ ਬਖਸ਼ਿਆ, ਇਹ ਮਨੁੱਖਾ ਜਨਮ ਨੂੰ ਦਿੱਤਾ। 84 ਲੱਖ ਜੂਨੀ ਦੇ ਵਿੱਚ ਬਹੁਤ ਕੁਛ ਆਉਂਦਾ ਹੈ। ਮਨੁੱਖਾ ਜਨਮ ਨੂੰ ਕਿਉਂ ਦਿੱਤਾ? ਕਿਉਂਕਿ ਇਹ 84 ਲੱਖ ਜੂਨੀ ਬਾਅਦ ਇਸ ਦਾ ਫੇਰ ਆਉਣਾ ਹੁੰਦਾ। ਉਹ ਕਿਰਪਾ ਕਰ ਦੇਵੇ ਅਕਾਲ ਪੁਰਖ ਤੇ ਕਿੰਨੀਆਂ ਜੂਨੀਆਂ ਕੱਟ ਹੋ ਜਾਂਦੀਆਂ, ਜੇ ਉਹ ਕਿਰਪਾ ਨਾ ਕਰੇ, ਇਹ ਜੋ ਜੂਨੀਆਂ ਦੇ ਵਿੱਚ ਬੰਦਾ ਘੁੰਮਦਾ, ਇਸੇ ਤਰ੍ਹਾਂ ਇਹ ਚੱਲਦੀਆਂ ਰਹਿੰਦੀਆਂ। ਅਕਾਲ ਪੁਰਖ ਧਰਤੀ ਦੇ ਉੱਤੇ ਆਇਆ, ਉਹਨੇ 24 ਗ੍ਰੰਥਾਂ ਦਾ ਵਿਸਤਾਰ ਕਰਵਾਇਆ, ਜਿਹਦੇ ਵਿੱਚੋਂ ਇਹ 18 ਨੰਬਰ ਭਾਗ ਹੈ, 18 ਨੰਬਰ ਗ੍ਰੰਥ। ਅਗਰ ਇਹ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਜਾਵੇ, ਇਸ ਗ੍ਰੰਥ ਦੇ ਤਿੰਨ ਗ੍ਰੰਥ ਬਣਦੇ ਆ। ਛੋਟੇ ਅੱਖਰਾਂ ਦੇ ਵਿੱਚ ਹੈ, ਹਰ ਗ੍ਰੰਥ ਦੇ 1400-1500 ਪੰਨੇ ਆ। ਉਸ ਅਕਾਲ ਪੁਰਖ ਨੇ ਛੋਟੀ ਤੋਂ ਲੈ ਕੇ ਮੋਟੀ ਤੱਕ, ਕੀੜੀ ਤੋਂ ਲੈ ਕੇ ਕਹਿੰਦੇ ਜਹਾਜ਼ ਤੱਕ, ਕੋਈ ਵੀ 84 ਲੱਖ ਜੂਨੀ ਦੀ ਐਸੀ ਗੱਲ ਨਹੀਂ ਰਹਿਣ ਦਿੱਤੀ ਜਿਹੜੀ ਇਹਨਾਂ ਗ੍ਰੰਥਾਂ ਦੇ ਵਿੱਚ ਨਾ ਲਿਖੀ ਹੋਵੇ। ਧਰਤੀ ਦੇ ਉੱਤੇ 23 ਅਵਤਾਰ ਆਏ, 18 ਭਗਤ ਆਏ, ਤਿੰਨ ਪੈਗੰਬਰ ਆਏ, 10 ਗੁਰੂ ਸਾਹਿਬਾਨ ਆਏ। ਸਾਰਿਆਂ ਦਾ ਜੋ ਲੇਖ, ਜੋ ਧਰਤੀ ਦੇ ਉੱਤੇ ਖੇਡ ਖੇਡ ਕੇ ਗਏ, ਇਹਨਾਂ ਗ੍ਰੰਥਾਂ ਦੇ ਵਿੱਚ ਦਰਜ ਕਰਵਾਇਆ। ਅਕਾਲ ਪੁਰਖ ਖੁਦ ਧਰਤੀ ਦੇ ਉੱਤੇ 994 ਚੌਕੜੀ ਯੁੱਗ ਬਾਅਦ ਆਇਆ। ਉਹ ਕਹਿੰਦਾ, ਮੈਂ ਜਿਸ ਸਰੀਰ ਦੇ ਵਿੱਚ ਪ੍ਰਗਟ ਹੋਵਾਂ, ਉਸ ਸਰੀਰ ਦਾ ਸਤਿਕਾਰ ਹੋ ਸਕਦਾ, ਉਸ ਸਰੀਰ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ 994 ਚੌਕੜੀ ਯੁੱਗ ਬਾਅਦ ਇਹ ਮੌਕਾ ਭਗਤਾਂ ਨੂੰ ਮਿਲਿਆ ਉਸ ਅਕਾਲ ਪੁਰਖ ਦੇ ਦਰਸ਼ਨ ਕਰਨ ਦਾ। ਇਹ ਜੋ ਗ੍ਰੰਥ ਨੇ, ਇਹਨਾਂ ਦੇ ਵਿੱਚ ਕੋਈ ਓਹਲਾ ਨਹੀਂ ਰੱਖਿਆ ਗਿਆ, ਕੋਈ ਲੁਕੋ ਨਹੀਂ ਰੱਖਿਆ ਗਿਆ। ਜਿਸ ਘਰ ਦੇ ਵਿੱਚ ਲੇਖ ਲਿਖਿਆ ਗਿਆ, ਉਸ ਘਰ ਦਾ ਐਡਰੈਸ, ਉਸ ਦਿਨ ਦੀ ਤਰੀਕ, ਉਸ ਪਿੰਡ ਦਾ ਨਾਂ, ਉਸ ਸਿੱਖ ਦਾ ਨਾਂ ਜਿਹਦੇ ਘਰ ਇਹ ਉਚਾਰਨ ਕੀਤਾ ਗਿਆ ਲੇਖ। ਇਸ ਗ੍ਰੰਥ ਦੇ ਵਿੱਚ ਘੱਟੋ ਘੱਟ ਵੀ 1000 ਲੇਖ ਹੈ, ਜੋ ਸੰਗਤਾਂ ਦੇ ਘਰਾਂ ਦੇ ਵਿੱਚ ਅਕਾਲ ਪੁਰਖ ਨੇ ਜਾ ਕੇ ਰਾਸਾਂ ਪਾਈਆਂ ਔਰ ਉਹਨਾਂ ਦੇ ਲੇਖ ਲਿਖੇ। ਇਹ ਜੋ ਲੇਖ ਹੈ, 12 ਚੇਤ 6 6 ਸੰਮਤ 1, ਬੇਲਾ ਸਿੰਘ ਦੇ ਘਰ, ਪਿੰਡ ਧੰਗਾਲੀ, ਜੰਮੂ ਦਾ ਲਿਖਿਆ ਹੈ। ਜਰਾ ਸਰਵਣ ਕਰਨਾ ਕਿ ਲੇਖ ਕਹਿੰਦਾ ਕੀ ਹੈ। ਅਸੀਂ ਧਿਆਨ ਦੇ ਨਾਲ ਸੁਣਾਂਗੇ, ਸਾਨੂੰ ਸਾਰੀ ਸਮਝ ਆਉਂਦੀ ਆ। ਬੇਧਿਆਨੇ ਹੋ ਜਾਵਾਂਗੇ ਤੇ ਸਾਡੇ ਪੱਲੇ ਕੁਝ ਵੀ ਨਹੀਂ ਪੈਣਾ। ਤ੍ਰਿਸ਼ਨਾ ਕਹੇ ਮੈਨੂੰ ਆਂਦੀ ਤ੍ਰਿਸ਼ਨਾ। ਤ੍ਰਿਸ਼ਨਾ ਇੱਕ ਲੋਭ ਹੈ, ਲਾਲਚ ਹੈ, ਜੋ ਇਨਸਾਨ ਦੇ ਅੰਦਰੋਂ ਜਾਂਦੀ ਨਹੀਂ, ਭਾਵੇਂ ਉਹ ਰੱਬ ਬਣ ਕੇ ਕਿਉਂ ਨਾ ਆ ਜਾਵੇ। ਤ੍ਰਿਸ਼ਨਾ ਇੱਕ ਐਸੀ ਚੀਜ਼ ਹੈ ਜਿਹੜੀ ਮਰਦੀ ਨਹੀਂ ਔਰ ਜਾਂਦੀ ਨਹੀਂ ਇਨਸਾਨ ਦੇ ਅੰਦਰੋਂ।
ਆਪਣੀ ਆਸ ਰਖਾਈ ਆ। ਬੜਾ ਕੁਝ ਪਰਮਾਤਮਾ ਦੇ ਦਿੰਦਾ, ਲੇਕਿਨ ਤ੍ਰਿਸ਼ਨਾ ਫਿਰ ਸਾਡੀ ਅੱਗੋਂ ਆਸ ਹੋਰ ਰੱਖਦੀ ਹੈ ਕਿ ਸਾਨੂੰ ਆਹ ਮਿਲ ਜਾਵੇ, ਸਾਨੂੰ ਆਹ ਮਿਲ ਜਾਵੇ, ਸਾਨੂੰ ਆਹ ਮਿਲ ਜਾਵੇ। ਲੇਕਿਨ ਅਕਾਲ ਪੁਰਖ ਕਹਿੰਦਾ, ਮੈਂ ਇਹੋ ਜਿਹੀਆਂ ਚੀਜ਼ਾਂ ਦਾ ਵਰਦਾਨ ਕਦੀ ਨਹੀਂ ਕਿਸੇ ਨੂੰ ਦਿੱਤਾ ਤੇ ਨਾ ਕਿਸੇ ਨੂੰ ਲਾਲਚ ਦਿੱਤੀ ਹੈ। ਜੇ ਕੋਈ ਜਨਮ ਮਰਨ ਤੋਂ ਡਰਦਾ ਹੋਵੇ, ਇੱਥੇ ਬਹੁਤ ਸਿੱਖ ਹੈ, ਉਹਨਾਂ ਨੇ ਬੇਨਤੀ ਕਰਨੀ ਹੈ ਸੱਚੇ ਪਾਤਸ਼ਾਹ ਦੇ ਅੱਗੇ। ਉਹਨਾਂ ਨੂੰ ਦੁੱਖ ਹੈ, ਦੁੱਖ ਤਾਂ ਸਾਰਿਆਂ ਨੂੰ ਇਹੋ ਜਿਹੇ ਸਮੇਂ ਦੇ ਵਿੱਚ, ਲੇਕਿਨ ਮੈਂ ਇਹ ਕਹਿਣਾ ਚਾਹਾਂਗਾ ਕਿ ਅਕਾਲ ਪੁਰਖ ਦੇ ਅੱਗੇ ਬੇਨਤੀ ਕਰ ਲਓ ਜਾਂ ਪਿੱਛੇ ਕਰ ਲਓ, ਉਹ ਸਾਰਿਆਂ ਦੀ ਦੇਖ ਰੇਖ ਨੂੰ ਜਾਣਦਾ। 10 ਗੁਰੂ ਸਾਹਿਬਾਨ ਆਏ ਆ, ਜੇ ਆਪਾਂ ਉਹਨਾਂ ਦੀ ਉਮਰ ਨੂੰ ਦੇਖੀਏ, ਸਿਰਫ ਦੂਜੀ ਪਾਤਸ਼ਾਹੀ ਦੀ 95 ਸਾਲ ਉਮਰ ਹੋਈ, ਬਾਕੀ ਸਾਰਿਆਂ ਦੀ ਬਹੁਤ ਘੱਟ ਉਮਰ ਹੋਈ। ਇੱਕ ਹਰਕ੍ਰਿਸ਼ਨ ਜੀ ਹੋਏ, ਉਹਨਾਂ ਦੀ ਉਮਰ ਹੀ ਸਾਰੀ 8 ਸਾਲ ਦੀ ਸੀ। 10ਵੇਂ ਪਾਤਸ਼ਾਹ ਦੀ ਉਮਰ 42 ਕੁ ਸਾਲ ਦੀ ਸੀ, ਕਿਸੇ ਦੀ 48 ਸਾਲ ਦੀ, ਕਿਸੇ ਦੀ 50 ਸਾਲ ਦੀ। ਅਸੀਂ ਤਾਂ ਫੇਰ 70, 70, 75 ਨੂੰ ਪਹੁੰਚਦੇ, ਅਸੀਂ ਫੇਰ ਰੱਬ ਤੋਂ ਕਹਿੰਦੇ ਸਾਡੀ ਉਮਰ ਵਧਾਓ। ਜੇ ਗੁਰੂਆਂ, ਪੀਰਾਂ, ਅਵਤਾਰਾਂ, ਪੈਗੰਬਰਾਂ ਦੀ ਉਮਰ ਨਹੀਂ ਵਧਾਈ ਗਈ, ਉਹਨਾਂ ਨੂੰ ਪਰਮਾਤਮਾ ਨੇ ਭੇਜਿਆ ਤੇ ਉਮਰ ਦੇ ਮੁਤਾਬਕ ਉਹਨਾਂ ਨੂੰ ਚੱਕ ਲਿਆ, ਤੇ ਅਸੀਂ ਉਮਰਾਂ ਕਿਉਂ ਵੱਧ ਮੰਗਦੇ ਹਾਂ? ਕਿਉਂਕਿ ਅਕਾਲ ਪੁਰਖ ਦੀ ਦੇਣ ਹੈ, ਉਹ ਖੁਸ਼ੀ ਦੇ ਨਾਲ ਦਿੰਦਾ ਤੇ ਖੁਸ਼ੀ ਦੇ ਨਾਲ ਲੈ ਜਾਂਦਾ। ਇਹ ਜਿਹੜੀ ਸਾਨੂੰ ਤ੍ਰਿਸ਼ਨਾ, ਇਹ ਨਹੀਂ ਸਾਡੀ ਮੁੱਕਦੀ। ਤ੍ਰਿਸ਼ਨਾ ਕਹੇ ਮੈਨੂੰ ਆਂਧੀ ਤ੍ਰਿਸ਼ਨਾ, ਆਪਣੀ ਆਸ ਰਖਾਈ ਆ, ਸ਼ਿਵ ਬ੍ਰਹਮਾ ਵੇਖਿਆ ਵਿਸ਼ਨਾ। ਸ਼ਿਵ ਬ੍ਰਹਮਾ ਵਿਸ਼ਨ ਵੀ ਵੇਖਿਆ, ਆਪਣੀ ਲੈ ਅੰਗੜਾਈ ਆ। ਰਾਹ ਤੱਕਿਆ ਰਾਮਾ ਕ੍ਰਿਸ਼ਨਾ, ਦਰ ਦਰ ਅਲਖ ਜਗਾਈ ਆ। ਦੁਆਪਰ ਦੇ ਵਿੱਚ ਕ੍ਰਿਸ਼ਨ ਜੀ ਆਏ, ਤ੍ਰੇਤੇ ਦੇ ਵਿੱਚ ਰਾਮ ਜੀ ਆਏ, ਉਹਨਾਂ ਨੇ ਵੀ ਆਪਣਾ ਆਪਣਾ ਢੋਲਾ ਗਾਇਆ। ਜਿੰਨਾ ਜਿੰਨਾ ਉਹਨਾਂ ਨੂੰ ਹੁਕਮ ਹੋਇਆ, ਓਨਾ ਓਨਾ ਸੰਸਾਰ ਦੇ ਉੱਤੇ ਉਹਨਾਂ ਨੇ ਢੋਲਾ ਗਾਇਆ। ਈਸਾ ਮੂਸਾ ਮੁਹੰਮਦ ਰੱਖਿਆ ਨਿਸ਼ਚਾ, ਸਿਦਕ ਸਬੂਰੀ ਹੋਰ ਵਧਾਈ ਆ। ਜਿੰਨਾ ਸਮਾਂ ਉਹਨਾਂ ਨੂੰ ਮਿਲਿਆ ਸੀ, ਉਸ ਤੋਂ ਵੀ ਵੱਧ ਨਿਸ਼ਚਾ ਰੱਖਿਆ ਕਿ ਅਸੀਂ ਹੋਰ ਧਰਤੀ ਦੇ ਉੱਤੇ ਕੰਮ ਕਰਕੇ ਜਾਈਏ। ਨਾਨਕ ਗੋਬਿੰਦ ਰਸ ਵੇਖਿਆ ਮਿੱਠ ਦਾ, ਅੰਮ੍ਰਿਤ ਰਸ ਜਣਾਈ ਆ। ਕਹਿੰਦੇ ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਬੋਲਦੇ ਸਨ ਤੇ ਮੂੰਹ ਦੇ ਵਿੱਚੋਂ ਫੁੱਲ ਕਿਰਦੇ ਸੀ, ਇੰਨੀ ਮਿਠਾਸ ਸੀ ਉਹਨਾਂ ਦੇ ਅੰਦਰ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਪਾਣੀ ਦੇਣ ਲੱਗੇ ਤੇ ਦੁਨੀਆ ਸਾਰੀ ਸੂਰਜ ਨੂੰ ਪਾਣੀ ਚੜ੍ਹਾਉਂਦੀ ਹੈ, ਤੇ ਨਾਨਕ ਪਾਤਸ਼ਾਹ ਜਿਸ ਵੇਲੇ ਸੂਰਜ ਵੱਲ ਨੂੰ ਪਿੱਠ ਕਰਕੇ ਦੂਜੇ ਪਾਸੇ ਨੂੰ ਪਾਣੀ ਚੜ੍ਹਾਉਣ ਲੱਗੇ ਤੇ ਉੱਥੇ ਜਿੰਨੀ ਸੰਗਤ ਖੜ੍ਹੀ ਸੀ, ਉਹ ਕਹਿਣ ਲੱਗੇ, ਦੁਨੀਆ ਤਾਂ ਸਾਰੀ ਸੂਰਜ ਨੂੰ ਪਾਣੀ ਚੜ੍ਹਾਉਂਦੀ ਹੈ ਤੇ ਤੁਸੀਂ ਪਾਣੀ ਕਿੱਧਰ ਨੂੰ ਚੜ੍ਹਾਈ ਜਾਂਦੇ? ਉਹ ਕਹਿਣ ਲੱਗੇ, ਸੂਰਜ ਵੀ ਸਾਡੇ ਅੰਡਰ ਹੈ, ਉਹਨੂੰ ਵੀ ਗ੍ਰਹਿਣ ਲੱਗ ਜਾਂਦਾ, ਤੇ ਅਸੀਂ ਪਾਣੀ ਉਹਨਾਂ ਨੂੰ ਦਿੰਦੇ ਜਿਹੜੇ ਸੁੱਕੇ ਬੀਆਬਾਨ ਖੇਤ ਆ। ਕਹਿੰਦੇ, ਸੁੱਕੇ ਬੀਆਬਾਨਾਂ ਏਡੀ ਦੂਰ ਤੱਕ ਪਾਣੀ ਚੱਲ ਜਾਊਗਾ? ਕਹਿੰਦੇ, ਜੇ ਏਡੀ ਦੂਰ ਤੱਕ ਪਾਣੀ ਨਹੀਂ ਜਾਊਗਾ ਤਾਂ ਤੁਹਾਡੇ ਸੂਰਜ ਨੂੰ ਏਡੀ ਦੂਰ ਤੱਕ ਪਾਣੀ ਚੱਲ ਜਾਊਗਾ ਜਿਹੜਾ ਤੁਸੀਂ ਸੂਰਜ ਨੂੰ ਚੜ੍ਹਾਉਂਦੇ ਆ?
ਇਹ ਸਾਰੀਆਂ ਜਿੰਨੀਆਂ ਵੀ ਗੱਲਾਂ ਸਮਝਣ ਦੀਆਂ ਤੇ ਸੋਚਣ ਦੀਆਂ। ਨਾਨਕ ਗੋਬਿੰਦ ਰਸ ਵੇਖਿਆ ਮਿੱਠਦਾ, ਅੰਮ੍ਰਿਤ ਰਸ ਚੁਣਾਈਆ। ਸ਼ਾਸਤਰ ਸਿਮਰਤ ਵੇਦ ਪੁਰਾਣ ਜੋ ਲਿਖਦਾ, ਲਿਖ ਲਿਖ ਦੈ ਸੁਣਾਈਆ। ਅੰਜੀਲ ਕੁਰਾਨ ਜਗਤ ਇਲਮ ਅਲਫ ਜੇ ਦਿਸਦਾ, ਬੈਠੀ ਧਿਆਨ ਲਗਾਈਆ। ਕਿਨਾਰਾ ਵੇਖਿਆ ਤੀਰਥ ਤਟ ਦਾ, ਆਪਣਾ ਪੰਧ ਮੁਕਾਈਆ। ਮੈਂ ਬਹੁਤਾ ਵਿਸਤਾਰ 'ਚ ਨਹੀਂ ਜਾਵਾਂਗਾ, ਕਿਉਂਕਿ ਬੁਲਾਰੇ ਹੋਰ ਵੀ ਆ, ਸਮਝ ਸਾਰਿਆਂ ਨੂੰ ਆਉਂਦੀ ਹੋਣੀ ਆ। ਬਣਜ ਵੇਖਿਆ ਵਣਜਾਰਿਆਂ ਦੇ ਹੱਟ ਦਾ, ਗ੍ਰਹਿ ਗ੍ਰਹਿ ਖੋਜ ਖਜਾਈਆ। ਆਵਾਜ਼ ਸੁਣਿਆ ਸੰਖ ਦੀ ਗੱਜ ਦਾ, ਸਰਵਣ ਸ਼ੋਭਾ ਪਾਈਆ। ਜਿਸ ਵੇਲੇ ਪਹਿਲਾਂ ਗੁਰਦੁਆਰਿਆਂ 'ਚ ਵੀ ਸੰਖ ਵੱਜਦੇ ਸੀ, ਮੰਦਰਾਂ 'ਚ ਵੀ ਸੰਖ ਵੱਜਦੇ ਸੀ, ਸੰਖ ਦੀ ਆਵਾਜ਼ ਦੇ ਉੱਤੇ ਇੱਕ ਸਰਵਣ ਜਿਹੜੇ ਕੰਨ ਆ, ਇਹਨਾਂ ਨੂੰ ਸਰਵਣ ਕਹਿੰਦੇ ਸੀ। ਸ਼ੋਭਾ ਪਾਈਆ। ਜੋਗੀ ਜਤੀ ਸੰਨਿਆਸੀ ਬੈਰਾਗੀ ਵੇਖਿਆ ਘਰ ਬਾਰ ਤਜਦਾ। ਜੰਗਲਾਂ ਦੇ ਵਿੱਚ ਚਲੇ ਜਾਓ, ਭਬੂਤੀਆਂ ਸਿਰ ਦੇ ਵਿੱਚ ਪਾ ਲਓ, ਪਾਣੀ 'ਚ ਖੜ੍ਹੇ ਹੋ ਜਾਓ, ਰੱਬ ਫਿਰ ਵੀ ਨਹੀਂ ਮਿਲਦਾ। ਜਿੰਨਾ ਚਿਰ ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਨਾ ਜੋੜੋਗੇ, ਉਸ ਅਕਾਲ ਪੁਰਖ ਦੇ ਦੱਸੇ ਹੋਏ ਮਾਰਗ ਤੇ ਆਪਾਂ ਨਾ ਚੱਲਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵੀ ਲਿਖਿਆ, ਅਕਾਲ ਪੁਰਖ ਤੋਂ ਬਿਨਾਂ ਕੁਛ ਨਹੀਂ। ਓਨਾ ਚਿਰ ਸਾਡੀ ਗੱਲ ਨਹੀਂ ਜੇ ਬਣਨੀ। ਆਵਾਜ਼ ਸੁਣਿਆ ਸੰਖ ਦੀ ਗੱਜ ਦਾ, ਸਰਵਣ ਸੋਭਾ ਪਾਈਆ, ਜੋਗੀ ਜਤੀ ਸੰਨਿਆਸੀ ਵੇਖਿਆ, ਬੈਰਾਗੀ ਘਰ ਬਾਰ ਤਜਦਾ, ਨਾਤਾ ਜਗਤ ਤੁੜਾਈਆ। ਉਹ ਜਗਤ ਨਾਲੋਂ ਨਾਤਾ ਤੋੜ ਲੈਂਦੇ ਆ। ਕਾਹਦੇ ਵਾਸਤੇ? ਅਸੀਂ ਪਰਮਾਤਮਾ ਨੂੰ ਪਾਉਣਾ, ਪਰਮਾਤਮਾ ਫਿਰ ਵੀ ਨਹੀਂ ਮਿਲਦਾ। ਜੰਗਲਾਂ ਉਜਾੜਾਂ ਬੀਆਬਾਨਾਂ ਦੇ ਵਿੱਚ ਭਾਵੇਂ ਚਲੇ ਜਾਓ। ਗ੍ਰਹਿਸਤੀ ਵੇਖਿਆ ਪਰਿਵਾਰ ਵਿੱਚ ਸਜਦਾ। ਆਪਾਂ ਸਾਰੇ ਗ੍ਰਹਿਸਤੀ ਹਾਂ, ਜਿੰਨੇ ਵੀ ਬੈਠੇ ਹਾਂ। ਮਾਤ ਪਿਤ ਭੈਣ ਭਾਈ ਪੁੱਤਰ ਧੀਆਂ, ਨਾਰ ਕੰਤ ਮਿਲ ਕੇ ਖੁਸ਼ੀ ਮਨਾਈ। ਕਦੀ ਪਰਮਾਤਮਾ ਨੂੰ ਮਿਲ ਕੇ ਵੀ ਖੁਸ਼ੀ ਮਨਾਈ ਹੈ? ਆਪਣੇ ਧੀਆਂ ਪੁੱਤਰਾਂ ਲਈ ਆਪਾਂ ਜੋੜੀ ਜਾਂਦੇ ਧਨ। ਬਾਅਦ 'ਚ ਬਹੁਤ ਕਹਾਣੀਆਂ ਚੱਲਦੀਆਂ ਇਹਦੇ ਉੱਤੇ ਵੀ, ਧਨ ਜੋੜ ਕੇ ਕੀ ਕਰਾਂਗੇ। ਰਾਗ ਸੁਣਿਆ ਸ਼ਬਦ ਧੁਨ ਸਰੰਗਾ ਵੱਜੇ ਤੰਦ ਦਾ, ਤਬਲੇ ਤੰਬੂਰੇ ਦੇਣ ਦੁਹਾਈਆ, ਸਾਧੂ ਵੇਖਿਆ ਅਗਨੀ ਨਾਲ ਤਪਦਾ, ਧੂਣੀਆਂ ਰਹੇ ਲਾਈਆ। ਜੋਗੀ ਵੇਖਿਆ ਕੰਦਰਾਂ ਵਿੱਚ ਛਪਦਾ, ਅੰਧ ਅੰਧੇਰ ਸ਼ੋਭਾ ਪਾਈਆ। ਕੰਦਰਾਂ ਦੇ ਵਿੱਚ ਭੋਰੇ ਪੱਟ ਲੈਂਦੇ, ਉਹਨਾਂ ਦੇ ਵਿੱਚ ਵੜ ਜਾਂਦੇ ਆ। ਅਵਧੂਤ ਵੇਖਿਆ ਖਾਕ ਸੀਸ ਸੁੱਟਦਾ, ਭਬੂਤੀ ਤਨ ਰਮਾਈਆ, ਮਿਰਗ ਵੇਖਿਆ ਸੁਗੰਧੀ ਪਿੱਛੇ ਨੱਠਦਾ, ਭੱਜੇ ਵਾਹੋ ਦਾਈਆ। ਮਿਰਗ ਵੀ ਸੁਗੰਧੀ ਦੇ ਪਿੱਛੇ ਨੱਠਦਾ। ਹੰਸ ਵੇਖਿਆ ਮਾਣਕ ਮੋਤੀ ਚੋਗ ਲੱਭਦਾ, ਸਰੋਵਰ ਖੋਜ ਖਜਾਈਆ। ਜਿੰਨਾ ਮਰਜ਼ੀ ਗਾਰ ਹੋਵੇ ਸਰੋਵਰ ਦੇ ਵਿੱਚ, ਹੰਸ ਫੇਰ ਵੀ ਮੋਤੀ ਕੱਢ ਕੇ ਲੈ ਆਉਂਦਾ। ਭਿਆਨਕ ਰੂਪ ਵੇਖਿਆ ਕਾਲੇ ਨਾਗ ਸੱਪ ਦਾ, ਜੋ ਬਿੱਲਾਂ ਅੰਦਰ ਸ਼ੋਭਾ ਪਾਈਆ। ਜਿੱਥੇ ਪਰਮਾਤਮਾ ਨੇ ਰੱਖਿਆ, ਉੱਥੇ ਰਹਿਣਾ ਚਾਹੀਦਾ, ਖਾਹਿਸ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਸੱਪ ਨੂੰ ਜੇ ਬਿੱਲਾਂ ਦੇ ਅੰਦਰ ਰਹਿੰਦਾ ਤਾਂ ਉਹਨੂੰ ਉੱਥੇ ਹੀ ਰਹਿਣਾ ਚਾਹੀਦਾ। ਅਵਸ਼ ਘੋੜਾ ਵੇਖਿਆ ਟੱਪਦਾ, ਗਜ ਹਾਥੀ ਸ਼ਿੰਗਾਰ ਕਰਾਈਆ। ਸੂਰਬੀਰ ਯੋਧਾ ਆਸਣ ਉੱਤੇ ਵੇਖਿਆ ਸਜਦਾ, ਸ਼ਾਸਤਰ ਖੰਡਾ ਖੜਗ ਤੀਰ ਹੱਥ, ਤਲਵਾਰ ਹੱਥ ਰਖਾਈਆ।
ਕਾਲਕਾ ਦਾ ਖੱਪਰ ਵੇਖਿਆ ਭਰਦਾ, ਦੁਰਗਾ ਦੀ ਰਣਭੂਮੀ ਸ਼ੋਭਾ ਪਾਈ ਆ। ਅੰਧ ਘੋਰ, ਜਿਸ ਵੇਲੇ ਬਹੁਤ ਹੀ ਅੰਧ ਘੋਰ ਹੋ ਗਿਆ, ਰਾਖਸ਼ਾਂ ਦਾ ਟਾਈਮ ਵੱਧ ਗਿਆ, ਫਿਰ ਕਾਲਕਾ ਨੇ ਉਹਨਾਂ ਦੇ ਚੀਰ ਚੀਰ ਕੇ ਗਲ, ਖੱਪਰ ਜਿਹੜਾ ਸੀ ਉਹਦਾ, ਉਹਨੂੰ ਖੂਨ ਦੇ ਨਾਲ ਭਰ ਲਿਆ। ਇਸੇ ਤਰ੍ਹਾਂ ਦੇ ਨਾਲ ਹੁਣ ਕਲਯੁਗ ਦਾ ਜਿਹੜਾ ਨਾਸ਼ ਹੋਣਾ, ਸਾਰੇ ਹੀ ਜਾਣਦੇ ਆ। ਸਾਰਿਆਂ ਨੇ ਭਵਿੱਖਬਾਣੀਆਂ ਕੀਤੀਆਂ ਕਿ ਕਲਯੁਗ ਦੇ ਅੰਤ ਦੇ ਉੱਤੇ ਕੀ ਹੋਣਾ। ਜੋ ਹੋ ਰਿਹਾ, ਉਹੀ ਕੁਛ ਗਾਂਹ ਹੋਣਾ। ਰਾਵਣ ਦਾ ਹੰਕਾਰ ਵੇਖਿਆ ਵਧਦਾ। ਰਾਵਣ ਕੋਈ ਮਾੜੀ ਮੋਟੀ ਹਸਤੀ ਨਹੀਂ ਸੀ, ਉਹਨੂੰ ਹੰਕਾਰ ਮਾਰ ਗਿਆ। ਰਾਵਣ ਦਾ ਹੰਕਾਰ ਵੇਖਿਆ ਵਧਦਾ, ਰਾਮ ਦਾ ਬਨਵਾਸ ਨਜ਼ਰੀ ਆਇਆ। ਰਾਮ ਨੂੰ ਬਨਵਾਸ ਕਿਉਂ ਹੋਇਆ ਸੀ? ਕਿਉਂਕਿ ਦਸ਼ਰਥ ਨੇ ਸਰਵਣ ਨੂੰ ਮਾਰਿਆ ਸੀ। ਉਹਦੇ ਮਾਤਾ ਪਿਤਾ ਅੰਨ੍ਹੇ ਸੀ ਅੱਖਾਂ ਤੋਂ। ਚਾਰ ਧਾਮਾਂ ਦੀ ਉਹਨੇ ਯਾਤਰਾ ਕਰਾਉਣੀ ਸੀ, ਅੱਖਾਂ ਤੋਂ ਅੰਨ੍ਹੇ ਸੀ। ਤੇ ਜਿਸ ਵੇਲੇ ਉਹ ਚੌਥੇ ਧਾਮ ਤੇ ਪੁੱਜਿਆ ਤੇ ਉਸ ਵੇਲੇ ਉਹਨਾਂ ਨੂੰ ਪਿਆਸ ਲੱਗੀ, ਬੈਂਗੀ ਦੇ ਵਿੱਚ ਰੱਖੀ ਬੈਂਗੀ, ਕਹਿਣ ਲੱਗੇ, "ਸਾਨੂੰ ਪਾਣੀ ਲਿਆ ਦੇ।" ਉਧਰੋਂ ਰਾਜਾ ਦਸ਼ਰਥ ਜਿਹੜਾ ਤੀਰ ਦਾ ਨਿਸ਼ਾਨਾ ਖਿੱਚ ਕੇ ਸ਼ਿਕਾਰ ਖੇਡਣ ਜਾਂਦਾ ਸੀ, ਜਿਸ ਵੇਲੇ ਪਾਣੀ ਭਰਿਆ ਤਲਾਅ ਦੇ ਵਿੱਚੋਂ, ਗੜਗੜ ਦੀ ਆਵਾਜ਼ ਆਈ, ਉਹਨੇ ਕੋਈ ਜਾਨਵਰਾਂ ਨੇ ਤੀਰ ਮਾਰਿਆ ਤੇ ਭੁੰਨ ਕੇ ਰੱਖ ਦਿੱਤਾ। ਉਸ ਵੇਲੇ ਸ਼ਰਾਪ ਮਿਲਿਆ ਸੀ ਦਸ਼ਰਥ ਨੂੰ, ਜਿਸ ਵੇਲੇ ਤੇਰਾ ਬੇਟਾ ਬਨਵਾਸ ਉੱਤੇ ਜਾਏਗਾ, ਤੂੰ ਵੀ ਸਵਾਸ ਛੱਡ ਜਾਏਗਾ। ਉਸ ਵੇਲੇ ਦਸ਼ਰਥ ਦੇ ਸਵਾਸ ਛੁੱਟੇ ਸੀ, ਜਿਸ ਵੇਲੇ ਰਾਮ ਨੂੰ ਬਨਵਾਸ ਹੋਇਆ ਸੀ, ਉਹਦੀਆਂ ਨਜ਼ਰਾਂ ਤੋਂ ਪਰੇ ਰਾਮ ਚਲਾ ਗਿਆ ਸੀ। ਇੰਨਾ ਪੁੱਤ ਦਾ ਆਪਣੇ ਦਾ ਵਾਂਝਾ ਹੁੰਦਾ ਮਾਂ ਪਿਓ ਨਾਲੋਂ। ਰਾਵਣ ਦਾ ਹੰਕਾਰ ਵੇਖਿਆ ਵਧਦਾ, ਰਾਮ ਦਾ ਬਨਵਾਸ ਨਜ਼ਰੀ ਆਇਆ, ਵਿਛੋੜੇ ਵਿੱਚ ਸੀਤਾ ਨੂੰ ਵੇਖਿਆ ਲੱਭਦਾ। ਇਹ ਸਾਰੀ ਕਥਾ ਕਹਾਣੀ ਕਿੱਦਾਂ ਬਣੀ? ਸੀਤਾ ਵੀ ਵਿਛੋੜਾ ਦੇ ਗਈ, ਰਾਮ ਵੀ ਜੰਗਲਾਂ 'ਚ ਘੁੰਮਦਾ ਰਿਹਾ, ਹਨੂਮੰਤ ਰੰਗ ਚੜ੍ਹਾਈ ਆ। ਜੇ ਸਰੀਰ ਰੱਬ ਹੁੰਦਾ ਤੇ ਰਾਮ ਨੇ ਸੀਤਾ ਨੂੰ ਲੱਭ ਲੈਣਾ ਸੀ। ਸਰੀਰ ਰੱਬ ਨਹੀਂ, ਕਿਉਂਕਿ ਹਨੂਮਾਨ ਨੇ ਦੱਸਿਆ, ਤੇਰੀ ਸੀਤਾ ਨੂੰ ਰਾਵਣ ਚੱਕ ਕੇ ਲੈ ਗਿਆ। ਹਨੂਮਾਨ ਨੇ ਦੱਸਿਆ, ਤੇਰੀ ਸੀਤਾ ਨੂੰ ਰਾਵਣ ਚੱਕ ਕੇ ਲੈ ਗਿਆ। ਫਿਰ ਕੰਸ ਨੂੰ ਵੇਖਿਆ ਕੰਨਿਆ ਲਹਿਰ ਵਿੱਚ ਸੁੱਟਦਾ, ਧਰੋਹ ਭੈਣ ਨਾਲ ਕਮਾਈ ਆ। ਕੰਸ ਬੜਾ ਹੰਕਾਰੀ ਰਾਜਾ ਹੋਇਆ, ਕ੍ਰਿਸ਼ਨ ਦਾ ਮਾਮਾ ਸੀ। ਉਹਨੂੰ ਕਿਸੇ ਜੋਤਸ਼ੀ ਨੇ ਦੱਸ ਦਿੱਤਾ, ਤੇਰੀ ਭੈਣ ਦੇ ਕੁੱਖੋਂ ਜੋ ਵੀ ਜਨਮੇਗਾ ਬੱਚਾ, ਮੁੰਡਾ ਹੋਵੇ ਜਾਂ ਕੁੜੀ, ਉਹ ਤੇਰਾ ਕਾਲ ਬਣੇਗਾ। ਉਹਨੇ ਆਪਣੀ ਭੈਣ ਨੂੰ ਜੇਲ੍ਹ ਦੇ ਅੰਦਰ ਸਿੱਟ ਦਿੱਤਾ। ਸੱਤ ਦਰਵਾਜ਼ੇ ਲਾ ਦਿੱਤੇ, ਸੱਤ ਜਿੰਦੇ ਲਾ ਦਿੱਤੇ। ਜਿਹੜਾ ਬੱਚਾ ਹੁੰਦਾ ਸੀ, ਉਹਨੂੰ ਮਾਰ ਦਿੰਦਾ ਸੀ। ਜਿਸ ਵੇਲੇ ਫਿਰ ਕ੍ਰਿਸ਼ਨ ਨੇ ਜਨਮ ਲਿਆ, ਫਿਰ ਕੀ ਹੋਇਆ? ਧਰੋਹ ਭੈਣ ਨਾਲ ਕਮਾਈਆ, ਉਹ ਕ੍ਰਿਸ਼ਨ ਨੂੰ ਵੇਖਿਆ ਨਈਆ ਪਾਰ ਟੱਪਦਾ। ਜਦੋਂ ਕ੍ਰਿਸ਼ਨ ਨੇ ਜਨਮ ਲਿਆ ਤੇ ਜਿਹੜੇ ਜੇਲ੍ਹ ਦੇ ਦਰਵਾਜ਼ੇ ਸੀ, ਸਾਰੇ ਦੇ ਸਾਰੇ ਟੁੱਟ ਗਏ।
ਤੇ ਉਹਦਾ ਪਿਤਾ ਸੀ ਜਿਹੜਾ, ਮਾਤਾ ਪਿਤਾ ਨੇ ਕੀ ਕੀਤਾ, ਉਹਨੂੰ ਟੋਕਰੀ ਦੇ ਵਿੱਚ ਪਾ ਕੇ ਉਧਰ ਗਵਾਲੇ ਦੇ ਘਰ, ਦੁੱਧ ਵਾਲੇ ਦੇ ਘਰ ਲੜਕੀ ਪੈਦਾ ਹੋਈ ਸੀ। ਉੱਥੋਂ ਕ੍ਰਿਸ਼ਨ ਨੂੰ ਬਦਲ ਕੇ ਉੱਥੋਂ ਲੈ ਕੇ ਆਂਦਾ ਤਾਂ ਲੜਕੀ ਨੂੰ ਉਸ ਜੇਲ੍ਹ ਦੇ ਅੰਦਰ ਰੱਖਿਆ। ਤੇ ਲੜਕੀ ਨੂੰ ਪਤਾ ਸੀ ਕੰਸ ਨੂੰ ਵੀ ਬੱਚਾ ਹੋਣ ਵਾਲਾ, ਉਹਨੇ ਲੜਕੀ ਨੂੰ ਮਾਰਤਾ ਤੇ ਉਹਦਾ ਕਾਲ ਉਧਰ ਪਲਦਾ ਰਿਹਾ। ਮਾਤਾ ਆਪਣੀ ਬਦਲਾਈ ਆ। ਕ੍ਰਿਸ਼ਨ ਨੂੰ ਜੰਮਿਆ ਕਿਸੇ ਹੋਰ ਨੇ ਸੀ, ਪਾਲਿਆ ਕਿਸੇ ਹੋਰ ਨੇ। ਮੁਹੰਮਦ ਨੂੰ ਵੇਖਿਆ ਕਲਮਾ ਰੱਟਦਾ, ਨਿੱਤ ਰੋ ਰੋ ਨੀਰ ਵਹਾਈ ਆ। ਈਸਾ ਨੂੰ ਵੇਖਿਆ ਫਾਂਸੀ ਉੱਤੇ ਲਟਕਦਾ, ਸਲੀਬ ਦਿੱਤਾ ਚੜ੍ਹਾਈ ਆ। ਮੂਸਾ ਵੇਖਿਆ ਮੂੰਹ ਦੇ ਭਾਰ ਢੱਠਦਾ, ਉਹ ਜਲਵਾ ਨੂਰ ਨਜ਼ਰੀ ਆਈ ਆ। ਨਾਨਕ ਵੇਖਿਆ ਨਿਰੰਕਾਰ, ਨਿਰੰਕਾਰ, ਨਿਰੰਕਾਰ ਰੱਟਦਾ, ਦਿਵਸ ਰੈਣ ਸਿਤਾਰ ਵਜਾਈ ਆ। ਅੰਗਦ ਵੇਖਿਆ ਚਰਨਾਂ ਦੀ ਧੂੜੀ ਚੱਟਦਾ, ਉਹ ਸੋਹਣੀ ਸੇਵ ਕਮਾਈ ਆ। ਅਮਰਦਾਸ ਵੇਖਿਆ ਮਟਕਾ ਸੀਸ ਉੱਤੇ ਰੱਖਦਾ, ਉਹ ਭੱਜੇ ਵਾਹੋ ਦਾਈ ਆ। ਮਟਕਾ ਸੀਸ ਤੇ ਰੱਖ ਕੇ ਪਾਣੀ ਢੋਂਦਾ ਰਿਹਾ, ਜੋ ਡਿਊਟੀ ਲੱਗੀ ਸੀ। ਰਾਮਦਾਸ ਵੇਖਿਆ ਚਨੇ ਚੱਬਦਾ, ਹੱਟੋ ਹੱਟ ਪਕਾਈ ਆ। ਅਰਜਨ ਵੇਖਿਆ ਜੋ ਇੱਕੋ ਰਾਹ ਤੱਕਦਾ, ਸ਼ਬਦੀ ਮੇਲ ਮਿਲਾਈ ਆ। ਸ਼ਬਦ ਦਾ ਮੇਲ ਕਿਹਨੇ ਕੀਤਾ? ਅਰਜਨ ਨੇ। ਹਰਗੋਬਿੰਦ ਯੋਧਾ ਸੂਰਬੀਰ ਵੇਖਿਆ ਫੱਬਦਾ, ਮੀਰੀ ਪੀਰੀ ਤਨ ਛੁਆਈ ਆ। ਹਰ ਰਾਏ ਮੰਜ਼ਲ ਵੇਖਿਆ ਲੰਘਦਾ, ਹੌਲੀ ਹੌਲੀ ਪੰਧ ਮੁਕਾਈ ਆ। ਹਰ ਕ੍ਰਿਸ਼ਨ ਵੇਖਿਆ ਛੋਟੀ ਦੇਹੀ ਤਜਦਾ। ਮੈਂ ਪਹਿਲਾਂ ਦੱਸ ਚੁੱਕਾ, ਛੋਟੀ ਉਮਰ ਦੇ ਵਿੱਚ ਹੀ ਕੀ ਦੇਖਿਆ 8 ਸਾਲਾਂ ਦੇ ਵਿੱਚ। ਹਰ ਕ੍ਰਿਸ਼ਨ ਵੇਖਿਆ ਛੋਟੀ ਦੇਹੀ ਤਜਦਾ, ਉਹ ਬਾਲ ਅਵਸਥਾ ਜੋ ਸਮਾਈ ਆ। ਤੇਗ ਬਹਾਦਰ ਵੇਖਿਆ ਸੀਸ ਕੱਟਦਾ, ਧੜ ਨਾਲੋਂ ਹੋਈ ਜੁਦਾਈ ਆ। ਤੇਗ ਬਹਾਦਰ ਵੇਖਿਆ ਸੀਸ ਕੱਟਦਾ, ਉਹ ਧੜ ਨਾਲੋਂ ਹੋਈ ਜੁਦਾਈ ਆ। ਗੋਬਿੰਦ ਵੇਖਿਆ ਬੱਚੇ ਨੀਹਾਂ ਹੇਠ ਦੱਬਦਾ। ਗੋਬਿੰਦ ਵੇਖਿਆ ਬੱਚੇ ਨੀਹਾਂ ਹੇਠ ਦੱਬਦਾ, ਉਹ ਭਾਣਾ ਬੇਪਰਵਾਹੀ ਆ। ਕਿਹਦਾ ਭਾਣਾ ਮੰਨਿਆ? ਅਕਾਲ ਪੁਰਖ ਦਾ। ਕੋਈ ਪਿਓ ਆਪਣੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਦੱਬ ਦਊ? ਉਹਨੇ ਭਾਣਾ ਮੰਨਿਆ ਅਕਾਲ ਪੁਰਖ ਦਾ। ਬਿਨਾਂ ਪਾਣੀਓਂ ਪਿਛਾਂਹ ਘੱਲਦਾ, ਚਮਕੌਰ ਦੈ ਗਵਾਹੀ ਆ। ਜ਼ਰ ਜੇਵਰ ਧਨ ਦੌਲਤ ਪੁਰੀ ਆਨੰਦ ਵੇਖਿਆ ਛੱਡਦਾ, ਉਹ ਗਿਆ ਸਰਬ ਤਜਾਈ ਆ। ਜੋ ਮਹਿਲ ਬਾੜੀਆਂ ਆਨੰਦਪੁਰ ਦੇ ਵਿੱਚ ਬਣਾਈਆਂ ਸੀ, ਸਭ ਛੱਡ ਗਿਆ। ਘੋੜੇ, ਸੋਨਾ, ਚਾਂਦੀ, ਮਾਲ, ਬਾੜੀਆਂ ਸਭ ਕੁਝ ਛੱਡ ਗਿਆ। ਉਹਦਾ ਹੁਕਮ ਸੀ ਅਕਾਲ ਪੁਰਖ ਦਾ। ਦਕਸ਼ਣ ਦਿਸ਼ਾ ਵੇਖਿਆ ਹੱਸਦਾ, ਇੱਕੋ ਧਿਆਨ ਲਗਾਈਆ। ਗੋਦਾਵਰੀ ਨੂੰ ਵੇਖਿਆ ਕੋਈ ਦੱਸਦਾ, ਸੰਦੇਸ਼ਾ ਇੱਕ ਜਨਾਈਆ। ਜਾਂਦੀ ਵਾਰੀ ਕਹਿ ਗਿਆ, ਉਹ ਹੋਣਾ ਖੇਲ ਪੁਰਖ ਸਮਰੱਥ ਦਾ, ਜਿਸ ਦਾ ਅੰਤ ਕੋਈ ਨਾ ਪਾਈਆ। ਅਕਾਲ ਪੁਰਖ ਦਾ ਅੰਤ ਕਿਸੇ ਨੇ ਵੀ ਨਹੀਂ ਪਾਇਆ। ਜਿੰਨੇ ਰਹਿਬਰ ਉਹਨੇ ਭੇਜੇ ਆ, ਕਿਸੇ ਨੇ ਵੀ ਉਹਦਾ ਅੰਤ ਨਹੀਂ ਦੱਸਿਆ।
ਗੋਦਾਵਰੀ ਨੂੰ ਵੇਖਿਆ ਕੁਝ ਦੱਸਦਾ ਸੰਦੇਸ਼ਾ ਇੱਕ ਜਣਾਈਆ। ਉਹ ਜਾਂਦੀ ਵਾਰੀ ਕਹਿ ਗਿਆ, ਉਹ ਖੇਲ ਹੋਣਾ ਪੁਰਖ ਸਮਰੱਥ ਦਾ, ਜਿਹਦਾ ਅੰਤ ਕੋਈ ਨਾ ਪਾਈਆ। ਕ੍ਰਿਸ਼ਨਾ ਕਿਹਾ ਉਸ ਵੇਲੇ ਇਸ਼ਾਰਾ ਲੈਣਾ ਆਪਣੀ ਪਲਕ ਦਾ, ਕੁਛ ਮੈਨੂੰ ਦੇ ਜਨਾਈਆ। ਮੇਰਾ ਹਿੱਸਾ ਨਹੀਂ ਮੁੱਕਿਆ ਜਗਤ ਵਿੱਚ ਤਰਸ ਦਾ, ਤਰਸਦੀ ਨੂੰ ਜੁਗ ਚੌਕੜੀ ਗਏ ਵਿਆਈਆ। ਗੋਬਿੰਦ ਕਿਹਾ ਜਿਸ ਵੇਲੇ ਮੇਲਾ ਹੋਵੇ ਭਗਤ ਭਗਵੰਤ ਦਾ। ਗੋਬਿੰਦ ਵੀ ਕਹਿ ਗਿਆ, ਪੇਸ਼ੀਨਗੋਈ ਕਰ ਗਿਆ, ਇਹ ਭਗਤਾਂ ਦਾ ਮੇਲਾ ਜਿਸ ਵੇਲੇ ਭਗਵਾਨ ਦੇ ਨਾਲ ਹੋਣਾ। ਗੋਬਿੰਦ ਕਿਹਾ ਜਿਸ ਵੇਲੇ ਮੇਲਾ ਹੋਵੇ ਭਗਤ ਭਗਵੰਤ ਦਾ, ਉਹ ਤੇਰਾ ਲੇਖਾ ਦੇ ਚੁਕਾਈਆ। ਉਹ ਜੋਤ ਅਗੰਮੀ ਮਾਲਕ ਦੋ ਜਹਾਨ ਜਗਤ ਦਾ, ਜੁਗ ਚੌਕੜੀ ਲਹਿਣੇ ਰਿਹਾ ਮੁਕਾਈਆ। ਉਸਨੇ ਕਿਹਾ ਸਾਚਾ ਵੇਲਾ ਕਿਹੜਾ ਤੇ ਸਮਾਂ ਵਕਤ ਦਾ, ਤਿਸ ਵਾਰ ਦੇ ਸੁਣਾਈਆ। ਉਹ ਕਿਹੜਾ ਸਮਾਂ ਹੋਊਗਾ, ਕਦੋਂ ਸਮਾਂ ਉਹ ਆਏਗਾ? ਗੋਬਿੰਦ ਕਿਹਾ ਜਿਸ ਵੇਲੇ ਆਪ ਆਇਆ ਮਾਲਕ ਅਰਸ਼ ਫਰਸ਼ ਦਾ। ਗੋਬਿੰਦ ਕਿਹਾ ਜਿਸ ਵੇਲੇ ਆਪ ਆਇਆ ਮਾਲਕ ਅਰਸ਼ ਫਰਸ਼ ਦਾ, ਤਰਸ ਕਰਕੇ ਤੈਨੂੰ ਵੀ ਆਪਣੇ ਨਾਲ ਰਲਾਈਆ। ਜੋਤੀ ਜੋਤ ਸਰੂਪ ਆਪ ਆਪਣੀ ਜੋਤ ਧਰ, ਕਰੇ ਖੇਲ ਸਾਚਾ ਹਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਦੂਜੀ ਆਖ ਨਾ। ਪਰ ਸੰਗਤ ਜੀ, ਪੜ੍ਹਨ ਨੂੰ ਤਾਂ ਬਹੁਤ ਦਿਲ ਕਰਦਾ, ਪਰ ਬੁਲਾਰੇ ਰੱਖੇ ਆ। ਸੋ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ। ਸੋ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ।